दास ਨੂੰ ਸ਼ਿਰੇ ਕਾਲ ਤੱਕ ਸਾਬਤੋਂ ਫਰਮਾਨ ਹੋਇਆ ਸੀ ਤਖਾ ਕਹਿ ਲੋ ਸਜ਼ਾ ਕਹਿ ਲੋ ਮੇਰੇ ਲਈ ਉਹ ਰੱਬੀ ਫਰਮਾਨ ਸੀ ਮੇਰੇ ਲਈ ਉਹ ਅਲਾਹੀ ਫਰਮਾਨ ਸੀ ਮੇਰੇ ਲਈ ਉਹ ਮੇਰੇ ਪਿਤਾ ਦਾ ਹੁਕਮ ਸੀ ਮੈਂ ਹਰ ਸੰਭਵ ਕੋਸ਼ਿਸ਼ ਕੀਤੀ ਕਿ ਉਸ ਫਰਮਾਨ ਨੂੰ ਮੈਂ ਇਨ ਬਿਨ ਪੂਰਾ ਕਰ ਸਕਾਂ ਤੇ ਗੁਰੂ ਸਾਹਿਬ ਨੇ ਆਪਾਰ ਬਖਸ਼ਿਸ਼ ਕਰਕੇ ਸਾਰੀ ਸੇਵਾ ਮੁਕੰਮਲ ਕਰਾਈ ਹੈ ਅੱਜ ਸੇਵਾਮ ਕੰਬਲ ਬਰੰਥੋਂ ਤੋਂ ਬਾਅਦ ਮਹਾਨ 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 ਸ੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ ਅਰਦਾਸ ਬੇਨਤੀ ਕਰਾਈ ਕ੍ਰਾਪ ਪ੍ਰਸ਼ਾਦੀ ਦੇਖ ਦੀ ਅਰਦਾਸ ਕਰਾਈ ਹੈ ਤੇ ਆਪ ਸਭ ਦੇ ਰਾਹੀ ਵੀ ਪੰਜੋ ਸਿਕ ਸਹਿਬਾਨਾਂ ਇੱਕ ਵਾਰੀ ਫਿਰ ਸਾਰੇ ਪੰਥ ਤੋਂ ਫਿਰ ਇੱਕ ਵਾਰੀ ਮਾਫੀ ਮੰਗਦਾ ਹਾਂ ਗੁਰੂ ਸਾਹਿਬ ਦੇ ਵੱਲੋਂ ਬਖਸ਼ੇ ਜੋ ਦਾਖਤਾਂ ਉਨੀ ਬਖਸ਼ੀਆਂ ਜੋ ਅਹੁਦਿਆਂ ਉਨੀ ਬਖਸ਼ੇ ਉਹਦੇ ਵਿੱਚੋਂ 20 ਲੱਖ ਰੁਪਏ ਮੈਂ ਆਪਣੇ ਤਿਆਰੀ ਫਾਂਡਿੰਗ ਤੋਂ ਉਹਨਾਂ ਰਸਤਿਆਂ ਦੀ ਜੋਗ ਦੇ ਵਿੱਚ ਹੋਰ ਕਰ ਸਕੇ ਨਿੱਜੀ ਤੌਰ ਤੇ ਆਪਣੇ ਦਸਵੰਧ ਕੱਢ ਲਓ ਇੱਕ ਮਹੀਨੇ ਦੀ ਤਨਖਾਹ ਤੇ ਇਸ ਤੋਂ ਇਲਾਵਾ ਮੈਂ ਹੋਰ ਵੀ ਬਤੌਰ ਮੰਤਰੀ ਵੀ ਤੇ ਬਤੌਰ ਸੇਵਾਦਾਰ ਵੀ ਜੋ ਮੇਰੇ ਤੋਂ ਸੰਭਵ ਹੋਇਆ ਚਾਹੀਏ ਨੂੰ ਆਪ ਆਕੇ ਇੱਥੇ ਝਾੜੂ ਲਾਣਾ ਪਵੇ ਮੈਂ ਅਰਜੁਨ ਜੀ ਅੱਜ ਤੁਸੀਂ ਆਪਣੀ ਸੇਵਾ ਪੂਰੀ ਕੀਤੀ ਹੈ ਥੋੜਾ ਜਿਹਾ ਪਰਸਨਲ ਐਕਸਪੀਰੀਅੰਸ ਜਰੂਰ ਸ਼ੇਅਰ ਕਰ ਦਿਓ ਕੀ ਕੀ ਕਹਿਣਾ ਚਾਹੋਗੇ ਮੈਂ ਆਪਣੇ ਜੀਵਨ ਦੇ ਵਿੱਚ ਵੀ ਜੋ ਕੁਝ ਵੀ ਹਾਂ ਸਿਆਸੀ ਤੌਰ ਤੇ ਜਾਂ ਵੈਸੇ ਦੁਨੀਆਵੀ ਤੌਰ ਤੇ ਉਹ ਸਭ ਅਤੇ ਸਭ ਮੇਰੇ ਗੁਰੂ ਦੀ ਰਹਿਮਤ صدਕਾ ਮੇਰੇ ਗੁਰੂ ਦੀ ਬਖਸ਼ਿਸ਼ صدਕਾ ਛੇਵੇਂ ਪਾਤਸ਼ਾਹ ਤਨ ਤਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਿਤਾ ਜੀ ਦੀ ਸਤਕਾ ਮੈਂ ਬਚਪਨ ਚ ਮੈਂ ਉਸ ਦਿਨ ਵੀ ਜ਼ਿਕਰ ਕੀਤਾ ਸੀ ਜਦੋਂ ਵੀ ਦਰਬਾਰ ਸਾਹਿਬ ਆਂਦੇ ਸੀ ਤਾਂ ਹਮੇਸ਼ਾ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਛੇਵੇਂ ਪਾਤਸ਼ਾਹ ਦੇ ਚਰਨਾ ਚ ਅਰਦਾਸ ਕਰਦਾ ਸੀ ਤੇ ਮੈਂ ਇਹ ਸਮਝਦਾ ਜੋ ਕੁਝ ਵੀ ਸਾਡੇ ਵਰਗੇ ਆਮ ਘਰਾਂ ਦੇ ਬੱਚੇ ਜੇ ਅਗਰ ਮੈਨੂੰ ਅੱਜ ਮੈਂ ਪੰਜਾਬ ਚ ਮੰਤਰੀਆਂ ਸਿਰਫ ਅਤੇ ਸਿਰਫ ਮੇਰੇ ਗੁਰੂ ਸਾਹਿਬ ਦੀ ਰਹਿਮਤ ਹੈ ਮੇਰੇ ਕੋਲ ਹੋਰ ਕੁਝ ਵੀ ਨਹੀਂ ਜਿਹਦੇ ਤੇ ਮੈਂ ਮਾਣ ਕਰ ਸਕਾਂ ਕੋਈ ਕੋਈ ਵੀ ਐਦਾਂ ਦੀ ਚੀਜ਼ ਨਹੀਂ ਜਿਹਦੇ ਤੇ ਮੈਂ ਕਹਿ ਸਕਾਂ ਮੈਂ ਇਸ ਕਰਕੇ ਕਾਮਯਾਬ ਹੋਇਆ ਮੇਰੀ ਕਾਮਯਾਬੀ ਮੇਰੇ ਤੇ ਰਹਿਮਤ ਇਹ ਸਿਰਫ ਅਤੇ ਸਿਰਫ ਮੇਰੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਇਨਹੀ ਦੀ ਕਿਰਪਾ ਸੇ ਸਜੇ ਹਮ ਹੈ ਨਹੀਂ ਮੂਹ ਸੇ ਗਰੀਬ ਕਰੋੜ ਪਰੇ ਮੇਰੇ ਹਰ ਕੇ ਕਰੋੜਾ ਹੈ ਇਹ ਗੁਰੂ ਸਾਹਿਬ ਨੇ ਬਖਸ਼ਿਸ਼ ਕਰਕੇ ਸੇਵਾ ਦਿੱਤੀ ਹੈ ਤੇ ਆਪ ਸਭ ਜਾਨ ਤੋਂ ਸਾਰੀ ਸੰਗਤ ਜਾਨਦੀ ਆਪਣ ਜਾਨ ਨੇ ਜਾਨ ਲੇ ਕੇ ਛੇ ਨਿਤਿ ਅਗਸਰ ਦਾਸ ਨੂੰ ਸ਼ਿਰੇ ਕਾਲ ਤੱਕ ਸਾਬ ਤੋਂ ਫਰਮਾਨ ਹੋਇਆ ਸੀ ਤਨਖਾਹ ਕਹਿ ਲੋ ਸਜਾ ਕਹਿ ਲੋ ਮੇਰੇ ਲਈ ਉਹ ਰੱਬੀ ਫਰਮਾਨ ਸੀ ਮੇਰੇ ਲਈ ਉਹ ਲਾਹੀ ਫਰਮਾਨ ਸੀ ਮੇਰੇ ਲਈ ਉਹ ਮੇਰੇ ਪਿਤਾ ਦਾ ਹੁਕਮ ਸੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਫਰਮਾਨ ਸੀ ਤੇ ਗੁਰੂ ਸਾਹਿਬ ਨੇ ਆਪ ਸੀਸ ਦੇ ਉੱਤੇ ਹੱਥ ਰੱਖ ਕੇ ਨਿਮਾਣੇ ਤੋਂ ਉਹ ਸਾਰੀ ਸੇਵਾ ਮੁਕੰਮਲ ਕਰਾਈ ਹੈ ਮੈਂ ਹਰ ਸੰਭਵ ਕੋਸ਼ਿਸ਼ ਕੀਤੀ ਕਿ ਉਸ ਫਰਮਾਨ ਨੂੰ ਮੈਂ ਇਨ ਬਿਨ ਪੂਰਾ ਕਰ ਸਕਾਂ ਤੇ ਗੁਰੂ ਸਾਹਿਬ ਨੇ ਪਾਰ ਬਖਸ਼ਿਸ਼ ਕਰਕੇ ਸਾਰੀ ਸੇਵਾ ਮੁਕੰਮਲ ਕਰਾਈ ਹੈ ਅੱਜ ਸੇਵਾ ਮੁਕੰਮਲ ਪ੍ਰੰਥ ਹੋਣ ਤੋਂ ਬਾਅਦ ਮਹਾਨ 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 ਸ੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ ਅਰਦਾਸ ਬੇਨਤੀ ਕਰਾਈ ਕ੍ਰਾਪ ਪ੍ਰਸ਼ਾਦੀ ਦੇਖ ਦੀ ਅਰਦਾਸ ਕਰਾਈ ਹੈ ਤੇ ਨਾਲ ਫੇਰ ਗੁਰੂ ਸਾਹਿਬ ਦੇ ਚਰਨਾਂ 'ਚ ਦੋਵੇਂ ਹੱਥ ਜੋੜ ਕੇ ਖਿਮਾ ਮੰਗੀ ਅਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਗੁਰੂ ਸਾਹਿਬ ਸਿਰ ਤੇ ਹੱਥ ਰੱਖੋ ਪੰਥ ਕੌਮ ਦੇਸ਼ ਪੰਜਾਬ ਮਾਨਵਤਾ ਦੀ ਸੇਵਾ ਕਰਨ ਦਾ ਬਲ ਬਖਸ਼ੋ ਤੇ ਮੈਂ ਆਪ ਸਭ ਦੇ ਰਾਹੀ ਵੀ ਪੰਜੋ ਸਿਕ ਸਹਿਬਾਨਾਂ ਇੱਕ ਵਾਰੀ ਫਿਰ ਸਾਰੇ ਪੰਥ ਤੋਂ ਫਿਰ ਇੱਕ ਵਾਰੀ ਮਾਫੀ ਮੰਗਦਾ ਹਾਂ ਗੁਰੂ ਸਾਹਿਬ ਬਖਸ਼ਣ ਹਾਰ ਨੇ ਬਖਸ਼ਿੰਦ ਨੇ ਗੁਰੂ ਸਾਹਿਬ ਦਾ ਤਖਤ ਬਖਸ਼ਿੰਦ ਗੁਰੂ ਸਾਹਿਬ ਦਾ ਪੰਥ ਬਖਸ਼ਿੰਦ ਆਪ ਸਭ ਮੇਰੇ ਤੋਂ ਜੋ ਵੀ ਭੁੱਲਣਾ ਹੋਈ ਹੈ ਉਸ ਲਈ ਮੈਨੂੰ ਬਖਸ਼ੋਗੇ ਤੇ ਇਹ ਵੀ ਆਪ ਸਭ ਦੇ ਚਰਨਾਂ 'ਚ ਵੀ ਅਰਦਾਸ ਹੈ ਕਿ ਐਸੀ ਅਰਦਾਸ ਕਰੋ ਗੁਰੂ ਸਾਹਿਬ ਕਿ ਗੁਰੂ ਸਾਹਿਬ ਸਮਤ ਬਖਸ਼ਣ ਤਾਂ ਕਿ ਦੇਸ਼ ਕੌਮ ਪੰਜਾਬ ਦੀ ਸੇਵਾ ਕਰ ਸਕੀਏ ਭਾਈ ਖਾਲਸਾ ਭਾਈ ਖਾਲਸਾ ਮੈਂ ਸਾਬ ਤੁਸੀਂ ਗੁਰੂ ਘਰਾਂ ਦੇ ਵਿੱਚ ਗਏ ਹੋ ਤੁਸੀਂ ਬਾਜ਼ਾਰ ਦੇਖੇ ਨੇ ਤੁਹਾਨੂੰ ਲੱਗਦਾ ਹੈ ਕਿ ਥੋੜੀ ਬੁਤੀਆਂ ਕਮੀਆਂ ਸੀ ਮੈਂ ਉਹਦੇ ਵਿੱਚ ਮੈਂ ਮੈਂ ਥੋੜੀ ਦੇਰ ਚ ਆਪਣਾ ਜੋ ਰਿਟਨ ਰਿਪੋਰਟ ਉਹ ਵੀ ਦੱਸ ਦਿੰਦਾ ਅ ਗੁਰੂ ਸਾਹਿਬ ਦੇ ਵੱਲੋਂ ਬਖਸ਼ੇ ਜੋ ਤਾਕਤਾਂ ਉਹ ਨਹੀਂ ਬਖਸ਼ੀਆਂ ਜੋ ਅਹੁਦੇ ਉਹ ਨਹੀਂ ਬਖਸ਼ੇ ਉਹਦੇ ਵਿੱਚੋਂ 20 ਲੱਖ ਰੁਪਏ ਮੈਂ ਆਪਣੇ ਇਖਤਿਆਰੀ ਉਹਨਾਂ ਰਸਤਿਆਂ ਦੀ ਜੋ ਉਹਦੇ ਵਿੱਚ ਹੋਰ ਕਰ ਸਕੇ ਤੇ ਮੈਂ ਨਿੱਜੀ ਤੌਰ ਤੇ ਆਪਣੇ ਦਸਵੰਦ ਕੱਢ ਦੋ ਇੱਕ ਮਹੀਨੇ ਦੀ ਤਨਖਾ ਤੇ ਇਸ ਤੋਂ ਇਲਾਵਾ ਮੈਂ ਹੋਰ ਵੀ ਬਤੌਰ ਮੰਤਰੀ ਵੀ ਤੇ ਬਤੌਰ ਸੇਵਾਦਾਰ ਵੀ ਜੋ ਮੇਰੇ ਤੋਂ ਸੰਭਵ ਹੋਇਆ ਚਾਹੇ ਮੈਨੂੰ ਆਪ ਆਕੇ ਇੱਥੇ ਝਾੜੂ ਲਾਣਾ ਪਵੇ ਮੈਂ ਬਤੌਰ ਮੰਤਰੀ ਵੀ ਤੇ ਬਤੌਰ ਸੇਵਾਦਾਰ ਹਰ ਵੇਲੇ ਹਾਜ਼ਰ ਹਾਂ ਇਹ ਵੈਸੇ ਵੀ ਇਹ ਸਾਡੇ ਧਰਮ ਦੀ ਸੇਵਾ ਜਿਹੜੀ ਹੈ ਸਾਡੇ ਧਰਮ ਦੀ ਨਹੀਂ ਹੈ ਤੇ ਇਹਦੇ ਨਾਲ ਕੋਈ ਜਿਹੜਾ ਮੈਂ ਆਪਣੇ ਆਪ ਨੂੰ ਸੁਭਾਗ ਸਮਝਦਾ ਕਿ ਮੈਨੂੰ ਇਹ ਸੇਵਾ ਇੱਥੇ ਮਤੀ ਸਾਹਿਬ ਲੈਂਡ ਪੋਲੀਸੀ ਮੇਰੀ ਮੇਰੀ ਬੇਨਤੀ ਮੇਰੀ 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 ਇੱਕ ਬੇਨਤੀ ਆਪ ਸਭ ਨੂੰ ਜੀ ਆਪ ਸਭ ਨੇ ਉਸ ਦਿਨ ਵੀ ਬਹੁਤ ਸਾਥ ਦਿੱਤਾ ਅਜ ਵੀ ਇਹ ਮੇਰੇ ਲਈ ਇਹ ਬੜਾ ਇੱਕ ਧਾਰਮਿਕ ਭਾਵਨਾਵਾਂ ਤੇ ਮੇਰੇ ਨਿੱਜੀ ਆਸਥਾ ਨਾਲ ਜੁੜਿਆ ਵਿਸ਼ੇ ਆਪਣੇ ਕੋਲ ਹੋਰ ਬਹੁਤ ਸਾਰੇ ਮੌਕੇ ਹੁੰਦੇ ਜੇ ਤੁਸੀਂ ਰਾਜਨੀਤਿਕ ਸਵਾਲ ਕਰ ਸਕਦੇ ਮੇਰੀ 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 ਬੇਨਤੀ ਹੈ ਕਿ ਅੱਜ ਤੇ ਆਪ ਸਭ ਦਾ ਤੇ ਸਾਰੀ ਸੰਗਤ ਦਾ ਬਹੁਤ ਬਹੁਤ ਵਾਹਿ ਖਾਲਸਾ ਵਾਹਿਗੁਰੂ ਜੀ ਖਾਲਸਾ ਵਾਹਿ ਫਤਿਹ